ਸਿਰ ਇਹ ਗੁਰੂ ਵਾਸਤੇ ਹੈ, ਇਹ ਸਾਡਾ ਮੜ੍ਹੀਆਂ ਮਸਾਣੀਆਂ ਵਾਸਤੇ ਨਹੀਂ, ਝੁਕਣ ਵਾਸਤੇ।
ਤੇ ਹੁਣ ਪਹਿਰਾ ਪੱਕਾ ਜੀ ਆਪਣਾ?
ਜਮਾਂ ਪੱਕਾ, ਇੱਟ ਵਰਗਾ। ਦਿਨ ਰਾਤ ਪਹਿਰਾ ਉਰੀ ਰਹੂਗਾ, ਉਰੀ ਖਾਲਸਾ ਪੰਥ ਗੱਜੂਗਾ ਦਿਨ ਰਾਤ। ਇਹੀ ਸਾਡਾ ਨਗਰ ਹੈਗਾ।
ਠੀਕ ਹੈ ਬਾਬਾ ਜੀ, ਧੰਨਵਾਦ ਜੀ।
ਖਾਲਸਾ ਵਾਹਿਗੁਰੂ ਜੀ ਫਤਿਹ।
ਫਤਿਹ, ਫਤਿਹ।
ਵਧੀਆ ਗਰੀਬ ਬੰਦਿਆਂ ਨੂੰ ਦੇਖੋ ਕਿੰਨਾ ਭਰਮਾਇਆ ਇਹਨੇ। ਅੱਜ ਫੇਰ ਦੇਖੋ ਕਿੰਨਾ ਉੱਥੇ ਪ੍ਰਸ਼ਾਸਨ ਇਕੱਠਾ ਕਰਕੇ, ਪ੍ਰਸ਼ਾਸਨ ਬਹੁਤ ਚੰਗਾ ਰਿਹਾ, ਸੂਝਵਾਨ ਅਫਸਰ ਸੀਗੇ ਜਿਨ੍ਹਾਂ ਨੇ ਟਕਰਾਅ ਹੋਣ ਤੋਂ ਬਚਤ ਰੱਖਤੀ। ਸਾਡਾ ਸਿੱਧਾ ਚੈਲੰਜ ਹੈ ਮੀਡੀਆ ਰਾਹੀਂ ਇਹ ਸਰਪੰਚ ਨੂੰ ਵੀ ਜਿੱਥੇ ਮਰਜ਼ੀ ਮਿੱਤਰਾ, ਗੁਰੂ ਘਰ ਵਾਸਤੇ ਅਸੀਂ ਇੰਨਾ ਇੰਨਾ ਸਾਡਾ ਚਾਹੇ ਕੱਟਿਆ ਜਾਵੇ, ਅਸੀਂ ਪਿੱਠ ਨਹੀਂ ਦੇਵਾਂਗੇ।
ਤੇ ਇਹਨੂੰ ਮਿਆਨ
ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ 40 ਸਿੰਘ ਸੀਗੇ, ਉਧਰ 10 ਲੱਖ ਫੌਜ ਆਈ ਤੀ ਚੜ੍ਹ ਕੇ, ਫਿਰ ਜਿੱਤ ਕਿਹਦੀ ਹੋਈ ਤੀ?
ਸਿੰਘਾਂ ਦੀ ਹੋਈ ਸੀ।
ਸਿੰਘਾਂ ਦੀ ਹੋਈ ਤੀ ਕਿ ਨਾ? ਫਿਰ ਇਹ ਸਿੰਘਾਂ ਦਾ ਸਥਾਨ ਹੈਗਾ ਨਾ, ਸ਼ਹੀਦਾਂ ਸਿੰਘਾਂ ਦਾ ਸਥਾਨ ਹੈ। ਇੱਥੇ ਸੱਚ ਤੇ ਝੂਠ ਦੀ ਲੜਾਈ ਹੈ।
ਅੱਛਾ ਜੀ।
ਸੱਚ ਤੇ ਝੂਠ ਦੀ ਲੜਾਈ ਹੈ।
ਤੇ ਪ੍ਰਸ਼ਾਸਨ ਦੇ ਰੋਲ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਤੁਹਾਨੂੰ ਕੋਈ ਨੋਟਿਸ ਵਗੈਰਾ ਆਇਆ ਪਹਿਲਾਂ?
ਪ੍ਰਸ਼ਾਸਨ ਦੇ ਰੋਲ ਨੂੰ ਅਸੀਂ ਬਹੁਤ ਵਧੀਆ ਦੇਖ ਰਹੇ ਹਾਂ।
ਅੱਛਾ ਜੀ।
ਪ੍ਰਸ਼ਾਸਨ ਸਮਝਦਾਰ ਸੀਗਾ। ਜੇ ਇਹਨਾਂ ਮੁਗਲਾਂ ਮਗਰ ਲੱਗ ਜੇ ਤਾਂ ਬਸ ਪ੍ਰਸ਼ਾਸਨ ਉਰੇ ਲੜਾਈ ਕਰਾ ਦਿੰਦਾ, ਜੇ ਪ੍ਰਸ਼ਾਸਨ ਦੇ ਵਿੱਚ ਕਮੀ ਹੁੰਦੀ ਕੋਈ। ਪ੍ਰਸ਼ਾਸਨ ਨੇ ਸੱਚ ਵਧੀਆ ਨਿਬੇੜਿਆ ਹੈਗਾ, ਵਧੀਆ ਉਹ ਆਪਦਾ ਲੈ ਕੇ ਉਹਨਾਂ ਨੂੰ ਹਟਾਇਆ ਵੀ ਇੱਥੇ ਵੀ ਦਰਖਤ ਲੱਗੇ ਹੋਏ ਨੇ। ਕਹਿੰਦੇ ਅਸੀਂ ਦਰਖਤ ਲਾਉਣੇ ਨੇ। ਉਹ ਕਹਿੰਦੇ ਤੁਸੀਂ ਅੰਨ੍ਹੇ ਹੋ, ਦਰਖਤ ਤਾਂ ਲੱਗੇ ਹੋਏ ਨੇ, ਕੈਮਰਾ ਮਾਰ ਕੇ ਦਿਖਾਓ, ਇੱਥੇ ਦਰਖਤ ਲੱਗੇ ਹੋਏ ਨੇ। ਕਹਿੰਦੇ ਹੋਰ ਲਾਉਣੇ ਨੇ, ਅਸੀਂ ਕਿਹਾ ਲਾਓ, ਅਸੀਂ ਘੋੜੇ ਬੰਨ੍ਹਿਆ ਕਰਾਂਗੇ। ਫੌਜਾਂ ਆਉਂਦੀਆਂ ਨੇ, ਦਲ ਪੰਥ ਉਤਰਦੇ ਨੇ, ਇਹ ਛਾਉਣੀ ਆ। ਨਾਲੇ ਜਿਹੜੇ ਲਵੇ ਵਾਲੇ ਪਿੰਡ ਵੀ ਕਿ ਨਾ, ਕੋਈ ਮੋਜੋਵਾਲ ਦਾ, ਕੋਈ ਭੈਣੀ ਦਾ, ਗੋਬਿੰਦਗੜ੍ਹ, ਖੋਖਰ, ਲਵੇ ਲਵੇ ਪਿੰਡਾਂ 'ਚ, ਆਲ ਵਰਲਡ 'ਚ ਅਸੀਂ ਦੱਸਦੇ ਹਾਂ ਵੀ ਇਹ ਸ਼ਹੀਦਾਂ ਸਿੰਘਾਂ ਦੀ ਛਾਉਣੀ ਹੈ। ਇਹ ਮਤ ਭੁਲੇਖਾ ਕੱਢ ਦਿਓ ਕੋਈ ਵੀ ਇੱਥੇ ਕੋਈ ਊਂ ਆਮ ਗੁਰਦੁਆਰਾ ਹੈਗਾ, ਗੁਰਦੁਆਰਾ ਇਹ ਛਾਉਣੀ ਹੈ ਨਿਹੰਗ ਸਿੰਘਾਂ ਦੀ।
ਤੇ ਦਲ ਪੰਥ ਨੂੰ ਤੁਸੀਂ ਸੂਚਿਤ ਕਰਤਾ ਜੀ ਇਸ ਘਟਨਾ ਬਾਰੇ?
ਦਲ ਪੰਥ ਨੂੰ ਸਾਡੇ ਨੂੰ ਸਾਰਾ ਸਾਡੇ ਨਾਲ ਹੈ। ਅਸੀਂ ਦਲ ਪੰਥ ਵਾਲੇ ਆਂ, ਸਾਰੇ ਪੰਥ ਮਹਾਰਾਜ ਦੇ ਹੀ ਹੈਗਾ, ਠੀਕ ਹੈ। ਉਹ ਆਪਦਾ ਕਾਰਜ ਕਰਦੇ ਫਿਰਦੇ ਨੇ, ਅਸੀਂ ਆਪਦਾ ਕਰਦੇ ਹਾਂ, ਅਸੀਂ ਵੀ ਉਹੀ ਫੌਜ ਹੈ।
ਤੇ ਸਰਪੰਚ ਜਿਸ ਤਰ੍ਹਾਂ ਕਹਿ ਰਿਹਾ ਹੈ ਵੀ ਜੀ ਮੈਂ ਆਪਣਾ ਇੱਥੇ ਵਾਰੰਟ ਕਬਜ਼ਾ ਲੈ ਕੇ ਆਇਆ ਵੀ ਇੱਥੇ ਪਾਰਕ ਬਣਾਉਣਾ ਹੈ, ਵੀ ਅੱਧੀ ਜਗ੍ਹਾ ਮੈਂ ਛੱਡਤੀ ਜੀ, ਇਹ 'ਚ ਅੱਧੀ ਜਗ੍ਹਾ ਪਾਰਕ ਬਣਾਉਣਾ, ਇਹ ਕਹਿ ਰਿਹਾ ਉਹ।
ਇਹ ਜਾਣ ਬੁੱਝ ਕੇ ਕਰ ਰਿਹਾ ਹੈ। ਪਿਛਲੇ ਇਹਨੇ 5 ਸਾਲ ਵੀ ਬੜਾ ਜ਼ੋਰ ਲਾ ਕੇ ਦੇਖਿਆ, ਸਾਡੇ ਤੇ ਝੂਠੇ ਪਰਚੇ ਪਵਾ ਪਵਾ ਕੇ ਅਸੀਂ ਇਹਦੇ ਨਾਲ ਪੂਰਾ ਜੂਝਦੇ ਰਹੇ। ਇਹਨੇ ਵੀ ਦਮ ਕਢਾ ਕੇ ਦੇਖ ਲਿਆ ਪੂਰਾ। ਇਹਨੇ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਜਦੋਂ ਇਹ ਦੁਬਾਰੇ ਇਹ ਸਰਪੰਚੀ 'ਚ ਲੜਿਆ ਹੈਗਾ, ਇਹਨੇ ਧੋਖੇ ਨਾਲ ਵੋਟਾਂ ਸਾਡੇ ਦੂਜੇ ਬਲਵਿੰਦਰ ਸਿੰਘ ਦੀਆਂ ਕੈਂਸਲ ਕਰਵਾਈਆਂ ਤੇ ਇਹਨੇ ਪੈਸਾ ਪੂਸਾ ਦੇ ਕੇ ਆਪਦੀ ਜਿੱਤ ਪ੍ਰਾਪਤ ਕਰਵਾਈ। ਉੱਥੇ ਧੋਖਾ ਕੀਤਾ। ਜੇ ਅੱਜ ਵੀ ਵੋਟਾਂ ਦੀ ਗਿਣਤੀ ਹੁੰਦੀ ਹੈ, ਸਾਡਾ ਬਲਵਿੰਦਰ ਸਿੰਘ ਸਿੱਧੂ ਸਾਹਿਬ ਉਹ ਸਰਪੰਚ ਸਿੱਧਮ ਸਿੱਧੇ ਜਿੱਤਣਗੇ। ਤੇ ਇਹਨੇ ਫਿਰ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਖੜ੍ਹ ਕੇ ਬਚਨ ਕਿਹਾ, ਬਾਬਾ ਜੀ, ਜੋ ਪਿੱਛੇ ਹੋ ਗਿਆ ਹੋ ਗਿਆ, ਵੀ ਅੱਗੇ ਤੋਂ ਮੈਂ ਵਾਧਾ ਨਹੀਂ ਕਰੂੰਗਾ।
ਤੁਹਾਡੇ ਨਾਲ ਸਮਝੌਤਾ ਹੋਇਆ ਸੀ ਜੀ ਇਹਨਾਂ ਦਾ?
ਸਮਝੌਤਾ ਕੋਈ ਨਹੀਂ ਹੋਇਆ, ਇਹਨੇ ਬਚਨ ਕਿਹਾ ਸੀਗਾ ਵੀ ਮੈਂ ਕੋਈ ਪਹਿਲ ਨਹੀਂ ਕਿਸੇ ਤੇ ਕਰੂੰਗਾ।
ਅੱਛਾ, ਆਪ ਚੱਲ ਕੇ ਆਇਆ ਸੀ ਉਰੇ?
ਹਾਂ, ਇਹ ਪਹਿਲ ਇਹਨੇ ਕੀਤੀ ਹੈ। ਇਹ ਖਾਲਸਾ ਪੰਥ ਹੁਣ ਪਿੱਛੇ ਨਹੀਂ ਮੁੜੂਗਾ।
ਸਰੀਰ ਦੇਣ ਨੂੰ ਸਰੀਰ 'ਚ ਸਾਡਾ ਉਰੇ ਕਤਰਾ ਕਤਰਾ ਹੋ ਜੇ, ਪਰ ਇਹ ਬਚਨ ਸਾਡਾ ਸੱਚਾ ਹੈਗਾ, ਝੂਠਾ ਨਾ ਮੰਨਿਓ ਇਹਨੂੰ। ਕਹਿੰਦੇ ਬਚਨ ਕਰਕੇ ਖਿਸਕ ਜਾਏ ਸੋ ਨਰ ਕੱਚਾ। ਉਹਨੂੰ ਸਿੱਧਾ ਪ੍ਰਸ਼ਾਸਨ ਦੇ ਸਾਹਮਣੇ ਕਹਿਤਾ, ਤੁਹਾਡੇ ਮੀਡੀਆ ਦੇ ਸਾਹਮਣੇ ਕਹਿਤਾ ਵੀ ਜਾਂ ਤਾਂ ਫਿਰ ਤੂੰ ਸਰਪੰਚੀ ਕਰੇਂਗਾ ਉਰੇ ਜੇ ਪਾਰਕਿੰਗ ਬਣਾ ਗਿਆ, ਜਾਂ ਫਿਰ ਅਸੀਂ ਉਰੇ ਆਪਦੀ ਸੇਵਾ ਕਰਾਂਗੇ। ਅਸੀਂ ਤਾਂ ਸੇਵਾਦਾਰ ਆਂ, ਕੂਕਰ ਆਂ ਇਹਦੇ ਦਰ ਦੇ। ਅਸੀਂ ਸੰਗਤ ਨੂੰ ਲਾ ਕੇ ਭਰਤ ਪਾਈ ਆ, ਲਾ ਲਓ ਗੰਦਾ ਪਾਣੀ ਪੈਂਦਾ ਸੀਗਾ ਦਰਬਾਰ ਸਾਹਿਬ ਦੇ ਵਿੱਚ, ਉਦੋਂ ਸਰਪੰਚ ਕਿੱਥੇ ਗਿਆ ਹੋਇਆ ਸੀਗਾ? ਜਦੋਂ ਸਾਰੀਆਂ ਜੋਕਾਂ ਨਿਕਲ ਕੇ ਗੰਦੇ ਪਾਣੀ ਚੋਂ ਗੁਰੂ ਘਰ ਦੇ ਵਿੱਚ ਜਾ ਵੜਦੀਆਂ ਤੀਆਂ, ਸਾਰੇ ਪਿੰਡ ਵਾਲਿਆਂ ਨੂੰ ਪਤਾ। ਅੱਜ ਪਿੰਡ ਵਾਲਿਆਂ ਦੇ ਮੂੰਹ ਦੇ ਵਿੱਚ ਘੁੰਗਣੀਆਂ ਪਈਆਂ ਹੋਈਆਂ ਨੇ, ਕਿਉਂ ਨਹੀਂ ਬੋਲਦੇ ਸੱਚ? ਸੱਚ ਬੋਲਣਾ ਚਾਹੀਦਾ ਹੈ। ਆ ਜਿਹੜੇ ਅੰਮ੍ਰਿਤਧਾਰੀ ਫਿਰਦੇ ਨੇ ਵਿੱਚ ਗਾਤਰੇ ਪਾਈ, ਉੱਥੇ ਕੀ ਗੱਲ, ਉਹਨਾਂ ਦਾ ਗੁਰੂ ਨਹੀਂ ਹੈਗਾ, ਉਹਨਾਂ ਦਾ ਗੁਰੂ ਘਰ ਨਹੀਂ ਹੈਗਾ, ਬੋਲ ਨਹੀਂ ਸਕਦੇ ਉਹ? ਦਾੜ੍ਹੇ ਕੇਸ ਸਾਡੇ ਰੱਖੇ ਹੋਏ ਨੇ, ਸਰੀਰਾਂ ਤੇ ਅਸੀਂ ਗਾਤਰੇ ਵੀ ਪਾਏ ਹੋਏ ਨੇ। ਕੀ ਗੱਲ, ਪੰਜ ਚੂਲੇ ਛਕੇ ਨਹੀਂ ਹੈਗੇ? ਪੰਜ ਚੂਲੇ ਛਕਣ ਵੇਲੇ ਕੀ ਸਿੱਖਿਆ ਦਿੰਦੇ ਨੇ ਅੰਮ੍ਰਿਤ ਛਕਣ ਵੇਲੇ? ਵੀ ਸਿਰ ਇਹ ਗੁਰੂ ਵਾਸਤੇ ਹੈ, ਇਹ ਸਾਡਾ ਮੜ੍ਹੀਆਂ ਮਸਾਣੀਆਂ ਵਾਸਤੇ ਨਹੀਂ, ਝੁਕਣ ਵਾਸਤੇ।
ਤੇ ਹੁਣ ਪਹਿਰਾ ਪੱਕਾ ਜੀ ਆਪਣਾ?
ਜਮਾਂ ਪੱਕਾ, ਇੱਟ ਵਰਗਾ। ਦਿਨ ਰਾਤ ਪਹਿਰਾ ਉਰੀ ਰਹੂਗਾ, ਉਰੀ ਖਾਲਸਾ ਪੰਥ ਗੱਜੂਗਾ ਦਿਨ ਰਾਤ। ਇਹੀ ਸਾਡਾ ਨਗਰ ਹੈਗਾ।
ਠੀਕ ਹੈ ਬਾਬਾ ਜੀ, ਧੰਨਵਾਦ ਜੀ।
ਖਾਲਸਾ ਵਾਹਿਗੁਰੂ ਜੀ ਫਤਿਹ।
ਫਤਿਹ, ਫਤਿਹ।
ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ, ਜੋ ਅੱਜ ਘਟਨਾ ਵਾਪਰੀ ਹੈ, ਜੋ ਸਰਪੰਚ ਕਬਜ਼ਾ ਲੈਣ ਵਾਸਤੇ ਆਏ ਸੀ ਗੁਰੂ ਘਰ ਦੇ ਉੱਤੇ, ਤੇ ਜਦੋਂ ਪਿਛਲੇ ਵਾਰੀ ਇਹ ਸਰਪੰਚ ਬਣਿਆ ਸੀ, ਅਸੀਂ ਉਦੋਂ ਇੱਕ ਮਹੀਨਾ ਪਹਿਲਾਂ ਇਹਦਾ ਨੀਂਹ ਪੱਥਰ ਰੱਖਿਆ ਸੀ ਆਪਣੇ ਦਰਬਾਰ ਸਾਹਿਬ ਦਾ।
ਜੀ।
ਜਦੋਂ ਪਿਛਲੀ ਵਾਰੀ ਵੀ ਇਹ ਸਰਪੰਚ ਸੀ, ਉਦੋਂ ਵੀ ਇਹਨੇ ਸਾਡੇ ਨਾਲ ਬੜੇ ਪੰਗੇ ਲਏ, ਭਰਤ ਨਹੀਂ ਪਾਉਣ ਦਿੰਦਾ ਸੀਗਾ, ਦਰਬਾਰ ਸਾਹਿਬ ਨਹੀਂ ਬਣਾਉਣ ਦਿੰਦਾ ਸੀਗਾ, ਤੇ ਇਹਨੇ ਬੜੀਆਂ ਦਿੱਕਤਾਂ ਲਾਈਆਂ। ਫਿਰ ਵੀ ਮਹਾਰਾਜ ਦੀ ਕਿਰਪਾ, ਚਲੋ ਅਸੀਂ ਨੇ ਸੰਗਤ ਦੇ ਸਹਿਯੋਗ ਦੇ ਨਾਲ, ਬਾਹਰੋਂ ਸੰਗਤ ਦਾ ਸਾਨੂੰ ਵਧੀਆ ਸਹਿਯੋਗ ਹੈਗਾ, ਤੇ ਇੰਨਾ ਕੁ ਅਸੀਂ ਲਿਆਏ ਉਸਾਰ ਕੇ। ਤੇ ਅੱਜ ਲੈ ਦੇਖੋ ਤੁਸੀਂ ਨੇ, ਅਸੀਂ ਨੇ ਸੰਗਤ ਨੂੰ ਭਰਤ ਪਾ ਕੇ ਜਿਹੜਾ ਉਹ ਉੱਥੇ ਛੱਪੜ ਤੀਗਾ, ਬੜਾ ਗੰਦਾ ਤੀ, ਬਦਬੂ ਆਉਂਦੀ ਤੀ। ਆਹ ਸ਼ਹੀਦਾਂ ਸਿੰਘਾਂ ਦਾ ਸਥਾਨ ਹੈ, ਉਰੇ ਪੁਰਾਣਾ ਦਰਬਾਰ ਹੁੰਦਾ ਤੀਗਾ। ਇਹਦੇ ਵਿੱਚ ਜਦੋਂ ਆਲੇ ਦੁਆਲੇ ਪਾਣੀ ਖਿੰਡ ਜਾਂਦਾ, ਉਹਦੀ ਬਦਬੂ ਮਾਰਦੀ, ਗੰਦੀਆਂ ਜੋਕਾਂ ਬਾਹਰ ਨਿਕਲ ਕੇ ਆਉਂਦੀਆਂ, ਤਾਂ ਕਰਕੇ ਸਾਨੂੰ ਦਿੱਕਤ ਆਈ ਸੀ, ਤਾਂ ਉੱਚਾ ਕਰਕੇ ਦਰਬਾਰ ਸਾਹਿਬ ਤਿਆਰ ਕੀਤਾ। ਉਹਦੇ ਵਿੱਚ ਭਰਤ ਪਾਈ ਸੰਗਤ ਨੂੰ ਨਾਲ ਲਾ ਕੇ, ਸੰਗਤ ਲਾ ਕੇ ਫਿਰ ਅਸੀਂ ਨੇ ਉਹਦੇ ਵਿੱਚ ਪੇਡੇ ਲਾਏ। ਜਿਵੇਂ ਲੱਖਾ ਸਿਧਾਣਾ ਵੀ ਪ੍ਰਚਾਰ ਕਰਦਾ, ਹੋਰ ਵੀ ਬੜੇ ਆਪਣੇ ਪੇਡਿਆਂ ਨੂੰ ਜਿਹੜੇ ਵਾਤਾਵਰਨ ਨੂੰ ਸਾਫ਼ ਕਰਨ ਵਾਸਤੇ ਅਸੀਂ ਵੱਧ ਤੋਂ ਵੱਧ ਅਸੀਂ ਪੇਡਿਆਂ ਦਾ ਅਸੀਂ ਦਰਖਤ ਲਾਉਂਦੇ ਆਂਗੇ। ਅਸੀਂ ਨੇ ਉਹਦੇ ਵਿੱਚ ਸਾਰੇ 'ਚ ਦਰਖਤ ਲਾਤੇ ਤੇ ਹੁਣ ਉਹਦੇ ਉੱਤੇ ਇਹ ਕਬਜ਼ਾ ਕਰਨ ਆਇਆ ਹੁਣ ਦੁਬਾਰੇ ਸਰਪੰਚੀ ਦੇ ਚਾਅ ਦੇ ਵਿੱਚ। ਸਰਪੰਚ ਨੂੰ ਸਿੱਧਾ ਕਿਹਾ ਵੀ ਇੱਧਰ ਦਰਬਾਰ ਸਾਹਿਬ ਤੇ ਜ਼ੋਰ ਲਾ ਲੈ, ਇੱਧਰ ਸੇਵਾ ਲੁੱਟ। ਜਿਹੜਾ ਅੱਜ 5, 5.5 ਸਾਲ ਹੋ ਗਏ ਇਹਨੂੰ ਵਿੱਚ ਰੋਕੇ ਨੂੰ, ਇਹਦੇ ਵਿੱਚ ਸਰਪੰਚ ਦੀ ਬੇਇੱਜ਼ਤੀ ਨਹੀਂ?
5.5 ਸਾਲ ਹੋ ਗਏ ਜੀ ਬਣਦੇ ਨੂੰ?
ਹਾਂਜੀ, ਹਾਂਜੀ, ਇਹ ਸਰਪੰਚ ਦੇ ਪੈਰੋਂ ਰੁਕਿਆ ਹੋਇਆ ਹੈ।
ਉਹ ਕਿਵੇਂ ਜੀ?
ਉਹ ਰੋਜ਼ ਸਾਡੇ ਨਾਲ ਝਗੜੇ ਰੱਖਦਾ ਸੀ, ਉਹਦੇ ਨਾਲ ਜੂਝਦੇ ਰਹਿੰਦੇ ਆਂਗੇ। ਹੁਣ ਦੱਸੋ, ਅਸੀਂ ਦਰਬਾਰ ਸਾਹਿਬ ਦੀ ਸੇਵਾ ਆਰੰਭ ਕਰੀਏ।
ਨਾ, ਸਰਪੰਚ ਕਾਹਤੋਂ ਲੜ ਰਿਹਾ ਹੈ?
ਨਹੀਂ, ਲੜ ਰਿਹਾ, ਹੁਣ ਅਸੀਂ ਨੇ ਉਗਰਾਹੀ ਕਰਨੀ ਤੀ ਜੀ। ਜੀ। ਹੁਣ ਅਸੀਂ ਨੇ ਇਹਦੇ ਉੱਤੇ ਲਾ ਲਓ ਤੂੰ, ਇਹਦੇ ਪੀਓਪੀ ਹੋਣੀ ਆ, ਰੰਗ ਹੋਣਾ, ਇਹਦੇ ਵਿੱਚ ਤਾਰਾਂ ਪੈਣੀਆਂ ਨੇ। ਇਹ ਭਰਮਾ ਕੇ ਲਾ ਲਓ ਤੁਸੀਂ ਉਹਨਾਂ ਨੂੰ ਦੇ ਕੇ ਹੱਲਾਸ਼ੇਰੀ ਮਗਰ ਲਾ ਲਾ ਦੇਗਾ ਤੇ ਗੁਰੂ ਘਰ ਦੇ ਵਿਰੋਧੀ ਬਣਾਈ ਜਾਂਦਾ ਹੈਗਾ। ਜਿਹੜੇ ਸੱਚੇ ਸੁੱਚੇ ਨੇ, ਸਾਰਾ ਪਿੰਡ ਨਹੀਂ ਵਿਰੋਧੀ ਹੈਗਾ। ਆਹ ਕੁਛ ਕੁ ਘਰ ਨੇ ਉਰੇ ਲਵੇ ਲਾਉਣੇ ਜੇ ਵਾਲੇ, ਜਿਹੜੇ ਦਬੜੂ ਘੁਸੜੂ ਜੇ ਨੇਗੇ। ਦਬੜੂ ਘੁਸੜੂ ਜਿਆਂ ਨੂੰ ਸਾਡੀ ਬੇਨਤੀ ਹੈ ਵੀ ਜਦੋਂ ਮਰਜ਼ੀ ਆ ਜਾਓ, ਦਿਨ ਰਾਤ ਖਾਲਸਾ ਪੰਥ ਤਿਆਰ ਬਰ ਤਿਆਰ ਹੁੰਦਾ ਉਰੇ। 1.25 ਲੱਖ ਹੀ ਹੁੰਨਾ ਮੈਂ ਇਸ ਗੁਰੂ ਘਰ ਦੇ ਵਿੱਚ। ਸ਼ਹੀਦਾਂ ਸਿੰਘਾਂ ਦਾ ਸਥਾਨ ਹੈ, ਛਾਉਣੀ ਹੈ ਨਿਹੰਗ ਸਿੰਘਾਂ ਦੀ, ਤੇ ਨਿਹੰਗ ਸਿੰਘ ਵੀ ਉਤਰਦੇ ਨੇ ਉਰੇ, ਆਉਂਦੇ ਜਾਂਦੇ ਨੇ।
ਆ ਜਾਓ, ਇੱਥੇ ਹੀ ਖੜ ਜਾਓ ਜੀ। ਫਿਰ ਆਪਣਾ ਸਰਪੰਚ ਦਾ ਨਾਂ ਕੀ ਹੈ, ਉਹ ਦੱਸੋ, ਪਿੰਡ ਕਿਹੜਾ ਹੈ?
ਸਤਨਾਮ, ਸਰਪੰਚ ਪਿੰਡ ਮੈਦੇਵਾਸ। ਐਡਾ ਘਟੀਆ, ਐਡਾ ਘਟੀਆ, ਮੈਂ ਕਹਿੰਦਾ ਵੀ ਕਿਸੇ ਪਿੰਡ ਦੇ ਵਿੱਚ ਸਰਪੰਚ ਨਹੀਂ ਹੋਣਾ ਜਿੰਨਾ ਘਟੀਆ ਅੱਜ ਸਾਡੇ ਪਿੰਡ ਦਾ ਇਹ ਸਰਪੰਚ ਹੈਗਾ। ਜੋ ਇਹ ਘਟਨਾ ਇਹਦੇ ਪੈਰੋਂ ਵਾਪਰ ਰਹੀ ਹੈ, ਇਹਦੇ ਪੈਰੋਂ ਇਹ ਦਰਬਾਰ ਸਾਹਿਬ ਰੁਕਿਆ ਖੜਾ। ਪਹਿਲਾਂ ਅਸੀਂ ਸ਼ਹੀਦਾਂ ਸਿੰਘਾਂ ਦੇ ਸਥਾਨ ਦੀ ਸੇਵਾ ਕਰਵਾਈ ਹੈਗੀ, ਏਸੀ ਬਣਾਇਆ ਸਾਰਾ। ਆਹ ਸਾਡੇ ਦਾਦੇ ਦਾ ਨਿਸ਼ਾਨ ਲਗਾਇਆ ਹੋਇਆ ਹੈਗਾ। ਕੁਛ ਕੁ ਪਿੰਡ ਦੇ ਵਿੱਚੋਂ ਵੀ ਤੀ ਸਿੰਘ, ਆਹ ਸਾਡੇ ਦਾਦੇ ਦਾ ਨਿਸ਼ਾਨ ਲਗਾਇਆ ਹੋਇਆ ਹੈਗਾ। ਇਹ ਐਵੇਂ ਨਹੀਂ ਅਸੀਂ ਮੋੜੀ ਗਾਡਾਂਗੇ ਉਰੇ।
ਜੀ।
ਕੋਈ ਅਸੀਂ ਕਿਸੇ ਤੋਂ ਤਨਖਾਹ ਨਹੀਂ ਲੈਂਦੇ, ਨਿਸ਼ਕਾਮ ਸੇਵਾ ਕਰਦੇ ਹਾਂ ਉਰੇ। ਕਿਸੇ ਨੂੰ ਉਰੇ ਕੋਈ ਰੋਕ ਟੋਕ ਨਹੀਂ।
ਠੀਕ ਹੈ।
ਕੋਈ ਮਰਜ਼ੀ ਆਵੇ, ਗਰੀਬ ਗੁਰਬਾ, ਕੋਈ ਰਾਹੀ ਪੰਧੀ, ਜੋ ਮਰਜ਼ੀ ਆਵੇ, ਦਿਨ ਰਾਤ ਬਾਰ ਖੁੱਲ੍ਹਾ ਹੁੰਦਾ ਹੈਗਾ। ਕਿਸੇ ਨੂੰ ਉਰੇ ਕੋਈ ਰੁਕਾਵਟ ਨਹੀਂ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ।
ਤੇ ਅੱਜ ਜਿਹੜਾ ਅਸੀਂ
ਪਹਿਲਾਂ ਸਾਨੂੰ ਪਿਛਲੇ ਪਲਾਨ ਦੇ ਵਿੱਚ ਇਹਨੇ ਮਜ਼੍ਹਬੀ ਸਿੰਘਾਂ ਤੇ ਰਮਦਾਸੀਏ ਸਿੰਘਾਂ ਨਾਲ ਫਰਕ ਪਵਾਇਆ। ਉਦੋਂ ਵੀ ਇਹੀ ਲਿਆਇਆ ਸੀਗਾ, ਇਹਨਾਂ ਨੂੰ ਇਕੱਠੇ ਕਰਕੇ ਚਾੜ੍ਹ ਕੇ ਗੁਰੂ ਘਰ ਦਾ ਪਾਣੀ ਬੰਦ ਕੀਤਾ, ਪਿੱਛੋਂ ਲੈਟਰੀਨਾਂ ਬਾਥਰੂਮਾਂ ਦਾ। ਉਦੋਂ ਵੀ ਇਹਦੀ ਸਿਆਸਤ ਸੀਗੀ। ਉਹ ਚਲੋ ਵਿੱਚ ਉਹਨਾਂ ਨੂੰ ਹੁਣ ਸੋਝੀ ਆ ਗਈ, ਉਹ ਸਾਰੇ ਆਉਣ ਜਾਣ ਲੱਗ ਗਏ ਗੁਰੂ ਘਰ ਨਾਲ। ਵਧੀਆ, ਗਰੀਬ ਬੰਦਿਆਂ ਨੂੰ ਦੇਖੋ ਕਿੰਨਾ ਭਰਮਾਇਆ ਇਹਨੇ। ਅੱਜ ਫੇਰ ਦੇਖੋ ਕਿੰਨਾ ਉੱਥੇ ਪ੍ਰਸ਼ਾਸਨ ਇਕੱਠਾ ਕਰਕੇ, ਪ੍ਰਸ਼ਾਸਨ ਬਹੁਤ ਚੰਗਾ ਰਿਹਾ, ਸੂਝਵਾਨ ਅਫਸਰ ਸੀਗੇ ਜਿਨ੍ਹਾਂ ਨੇ ਟਕਰਾਅ ਹੋਣ ਤੋਂ ਬਚਤ ਰੱਖਤੀ। ਸਾਡਾ ਸਿੱਧਾ ਚੈਲੰਜ ਹੈ ਮੀਡੀਆ ਰਾਹੀਂ ਇਹ ਸਰਪੰਚ ਨੂੰ ਵੀ ਜਿੱਥੇ ਮਰਜ਼ੀ ਮਿੱਤਰਾ, ਗੁਰੂ ਘਰ ਵਾਸਤੇ ਅਸੀਂ ਇੰਨਾ ਇੰਨਾ ਸਾਡਾ ਚਾਹੇ ਕੱਟਿਆ ਜਾਵੇ, ਅਸੀਂ ਪਿੱਠ ਨਹੀਂ ਦੇਵਾਂਗੇ।
ਤੇ ਇਹਨੂੰ ਮਿਆਨ।